ਮੈਂ ਸਮਝਦਾ ਕਿ ਇਹ ਜੋ ਕੁਝ ਅੱਜ ਸੰਗਰੂਰ ਦੇ ਵਿੱਚ ਹੋ ਰਿਹਾ, ਇਹ ਇੱਕ ਲੋਕਾਂ ਦਾ, ਜਿੱਦਾਂ ਡਾਕਟਰ ਗਾਂਧੀ ਕਹਿੰਦੇ ਹੁੰਦੇ ਨੇ ਕਿ ਇੱਕ ਆਮ ਆਦਮੀ ਪਾਰਟੀ ਨੇ ਨਾ ਇੱਕ ਇਨਕਲਾਬ ਦੀ ਉਮੀਦ ਦਾ ਗਰਭਪਾਤ ਕੀਤਾ ਵਾ। ਅਗਲੇ ਵੀਹ ਸਾਲ ਲੋਕਾਂ ਨੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਕਿ ਅਗਰ ਕੋਈ ਕਹੂਗਾ ਨਾ, ਫਰਜ਼ ਕਰੋ ਕਿ ਮੈਂ ਫਲਾਨਾ ਤੁਹਾਡੇ ਨਾਲ ਗਾਰੰਟੀ ਕਰਦਾ ਵਾਅਦਾ, ਉਹਨਾਂ ਵਾਅਦਾ ਉਹਨਾਂ ਨੇ ਲੋਕਾਂ ਨੇ ਯਕੀਨ ਨਹੀਂ ਕਰਨਾ, ਕੋਈ ਇਹਨਾਂ ਯਕੀਨ ਤੋੜਿਆ ਵਾ। ਸਭ ਤੋਂ ਇੱਕ ਤੁਸੀਂ ਬਾਂਹ ਮਰੋੜ ਕੇ ਸਾਡੇ ਚੱਬੇਵਾਲ ਨੂੰ ਲੈ ਗਏ ਹੋ ਕਾਂਗਰਸ ਤੋਂ ਹੁਸ਼ਿਆਰਪੁਰ, ਤੁਹਾਡੇ ਕੋਲ ਬੰਦੇ ਹੈ ਨਹੀਂਗੇ। ਤੁਸੀਂ ਪੰਜ ਮਿਨਿਸਟਰ ਕਿਸੇ ਪਾਰਟੀ ਨੇ ਉਤਾਰੇ ਨੇ? ਪੰਜ ministers in the election process ਅੱਜ ਤੱਕ ਪਝੱਤਰ ਸਾਲ ਦੀ ਆਜ਼ਾਦੀ ਦੇ ਵਿੱਚ ਪੰਜ ਮਿਨਿਸਟਰਸ, ਤਿੰਨ ਐਮਐਲਏ। ਅੱਛਾ, ਕਿੱਥੇ ਆ ਦਰੀਆਂ ਚੱਕਣ ਵਾਲੇ ਅ, ਆਮ ਆਦਮੀ? ਮੇਰੀ ਤੁਸੀਂ ਪੰਜਾਬ ਵਿੱਚ ਪੁ- ਪੁਲਿਸ ਦਾ ਦੁਰਉਪਯੋਗ ਨਹੀਂ ਕਰ ਰਹੇ। ਤੁਸੀਂ ਪੰਜਾਬ ਦੇ ਵਿੱਚ ਨਜਾਇਜ਼ ਪਰਚਾ ਕੋਈ ਨਹੀਂ ਕੀਤਾ। ਤੁਹਾਡੇ ਸਾਹਮਣੇ ਬੈਠਾ ਸੁਖਪਾਲ ਖਹਿਰਾ, ਜਿਹਦੇ ਤੇ ਪੰਜ ਪਰਚੇ ਕੀਤੇ ਨੇ ਭਗਵੰਤ ਮਾਨ ਦੀ ਦੋ ਸਾਲ ਦੀ ਸਰਕਾਰ ਨੇ। ਐਨਡੀਪੀਐਸ ਦਾ ਪਰਚਾ, ਜਦੋਂ ਐਨਡੀਪੀਐਸ ਬੇਲ ਹੋਣ ਲੱਗੀ, ਇੱਕ ਹੋਰ ਤਿੰਨ ਵਜੇ ਤੜਕੇ ਪਰਚਾ। ਇਹਨੂੰ ਹੋਰ ਕੀ ਕਹਿੰਦੇ? Misuse of power. ਭਾਨੇ ਸਿੱਧੂ ਤੇ ਚਾਰ ਪਰਚੇ, ਲੱਖੇ ਦੇ ਉੱਤੇ ਪਰਚਾ, ਜਿਹੜਾ ਬੋਲਦਾ ਉਹਦੇ ਤੇ ਪਰਚਾ। ਪਰ ਇਹ ਕਹਿਣਾ ਕਿ ਖਹਿਰਾ ਜਿਹੜਾ ਹੈ ਕੋਈ ਡਿਵੀਜ਼ਨ ਆਫ ਵੋਟ ਕਰਨ ਆਇਆ, ਮੇਰਾ ਅੱਜ ਦਾ ਇਹ ਏਜੰਡਾ ਨਹੀਂਗਾ। ਮੈਂ ਅਰਸੇ ਤੋਂ ਕਾਲੇ ਕਾਨੂੰਨ ਅਪੋਜ਼ ਕਰਦਾ। ਮੈਂ ਯੂਆਪਾ ਦੀ ਲੜਾਈ ਲੜੀ ਇਕੱਲੇ ਨੇ ਯੂਏਪੀਏ ਦੇ ਖਿਲਾਫ। ਮੈਂ ਐਨਐਸਏ ਦਾ ਵਿਰੋਧ ਕਰਦਾ ਲਗਾਤਾਰ। ਮੈਂ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਜਿਹੜਾ ਮੋਰਚਾ ਲੱਗਾ ਉੱਥੇ, ਮੱਤੇਵਾੜਾ ਲੱਗਾ ਮੋਰਚਾ ਉੱਥੇ, ਕੋਟ ਦੁੰਨੇ ਲੱਗਾ ਮੋਰਚਾ ਉੱਥੇ, ਬਰਗਾੜੀ ਲੱਗਿਆ ਮੋਰਚਾ ਉੱਥੇ, ਅੰਮ੍ਰਿਤਸਰ ਭਾਈ ਅ, ਅੰਮ੍ਰਿਤਪਾਲ ਦਾ ਉੱਥੇ। ਸੋ ਦੇਅਰਫੋਰ ਇਹ ਕਹਿਣਾ ਕਿ ਮੈਂ ਕੋਈ ਪੰਥਕ ਏਜੰਡੇ ਨੂੰ ਡੀਸਟੇਬਲਾਈਜ਼ ਕਰਨਾ, that is wrong allegation. ਸਾਡੇ ਸਤਿਕਾਰਯੋਗ ਨੇ ਮਾਨ ਸਾਹਿਬ, ਉਹ ਆਪਣੀ ਇਲੈਕਸ਼ਨ ਲੜਨ। ਮੈਂ ਜਿਹੜਾ ਮੇਨ ਸਟ੍ਰੀਮ ਕਰਪਟ ਪਾਰਟੀਆਂ ਨੇ, ਜਿਹਦੇ ਵਿੱਚ ਬੀਜੇਪੀ, ਆਮ ਆਦਮੀ ਪਾਰਟੀ ਔਰ ਸੁਖਬੀਰ ਦਾ ਦਲ ਹੈ, ਮੇਰੀ ਬੇਸਿਕ ਟਾਰਗੇਟ ਉਹਨਾਂ ਦੇ ਉੱਤੇ ਰਹੇਗਾ। ਲੋਕਾਂ ਦੇ ਮੋਢਿਆਂ ਦੇ ਉੱਤੇ ਹੈ ਜੀ, ਉਹਨਾਂ ਦੇ ਹੀ ਉਹਨਾਂ ਦੇ ਪਿਆਰ ਤੇ ਉਹਨਾਂ ਦੇ ਅ, ਜਿਹੜਾ ਇਮੋਸ਼ਨਸ ਨੇ, ਉਹਨਾਂ ਦੇ ਸਦਕਾ ਮੈਂ ਤੁਹਾਡੇ ਦਰਮਿਆਨ ਬੈਠਾ ਵਾਂ। ਮੈਂ ਇਹਨਾਂ ਦੇ ਵਲਵਲੇ ਪ- ਪ- ਪੰਜਾਬ ਦੀ ਅ, ਪੰਜਾਬ ਦੇ ਅ, ਅ, ਸੰਗਰੂਰ ਦੇ, ਬਰਨਾਲੇ ਦੇ, ਮਹਿਲ ਕਲਾਂ, ਭਦੌੜ ਦੇ ਵਲਵਲੇ ਉਸ ਦੇਸ਼ ਦੀ ਪਾਰਲੀਮੈਂਟ ਵਿੱਚ ਰੱਖਣ ਜਾ ਰਿਹਾ ਵਾਂ। ਮੇਰੀ ਲੜਾਈ ਨਾ ਕੋਈ ਮੇਰੀ ਲੜਾਈ, ਹਾਂ, ਮੈਂ ਬੇਇਨਸਾਫੀ ਦੇ ਖਿਲਾਫ ਜ਼ਰੂਰ ਖੜਦਾ ਵਾਂ, ਐਨੀ ਸੌਰਟ ਆਫ ਇਨਜਸਟਿਸ, ਉਹ ਮੇਰਾ ਏਜੰਡਾ ਰਹੇਗਾ। ਅਸੀਂ ਪੰਜਾਬ 'ਚ ਆਪਣੀ ਪਾਰਟੀ ਨੂੰ ਕਨਵੇ ਕੀਤਾ, ਤਾਂਹੀਓ ਅਲਾਇੰਸ ਨਹੀਂ ਹੋਇਆ, because ਸਾਡਾ ਸੌ ਪਰਸੈਂਟ ਕੇਡਰ ਇਹਨਾਂ ਦੇ ਉਲਟ ਸੀਗਾ। ਸਾਡੇ ਸਰਪੰਚਾਂ ਤੱਕ ਨਹੀਂ ਬਖਸ਼ੇ, ਸਾਡੇ ਮਿਊਨਿਸਪਲ ਕਮੇਟੀਆਂ ਭੰਗ ਕਰਤੀਆਂ, ਤੋੜਤੀਆਂ, ਸਾਡੇ ਪ- ਪਰਚੇ ਕਰਤੇ ਕੌਂਸਲਰਾਂ ਦੇ ਉੱਤੇ, ਸਾਡੇ ਲੀਡਰਾਂ ਨੂੰ ਫਰਜ਼ੀ ਤੌਰ ਦੇ ਉੱਤੇ ਅੰਦਰ ਜੇਲ੍ਹਾਂ 'ਚ ਸੁੱਟਤਾ। ਇਨਕੁਆਇਰੀਆਂ ਸਾਰਿਆਂ ਦੀ ਖੁੱਲ੍ਹੀਆਂ ਹੋਈਆਂ ਤੇ ਇਸ ਕਰਕੇ ਇਹਨਾਂ ਨਾਲ ਕੋਈ ਸਕੋਪ ਨਹੀਂਗਾ। ਬੀਜੇਪੀ ਪੰਜਾਬ ਦੇ ਵਿੱਚ ਕਿਸੇ ਸੀਟ ਦੇ ਉੱਤੇ ਹਾਵੀ ਨਹੀਂ ਗੀ। ਬੀਜੇਪੀ ਆਪਣੇ ਆਪ ਵਿੱਚ ਕੋਈ ਸੀਟ ਨਹੀਂ ਜਿੱਤ ਸਕਦੀ। ਜਦੋਂ ਅਸੀਂ ਟਾਰਗੇਟ ਕਰਦੇ ਹਾਂ ਉਦੋਂ ਦੇਸ਼ ਮੁੱਖ ਪੱਧਰ ਦੇ ਉੱਤੇ, ਕਿਉਂਕਿ ਦੇਸ਼ ਨੂੰ ਦੋ ਹਜ਼ਾਰ ਚੌਵੀ ਵਿੱਚ ਅਗਰ ਬੀਜੇਪੀ ਰਿਪੀਟ ਕਰਦੀ ਆ, ਇੱਥੇ ਬਹੁਤ ਵੱਡੀ ਖਤਰੇ ਖਤਰੇ ਦੀ ਘੰਟੀ ਸੰਵਿਧਾਨ ਨੂੰ, ਡੈਮੋਕ੍ਰੇਸੀ ਨੂੰ ਆ। They will alter the constitution, they will alter it like ਜਿੱਦਾਂ ਪਿਊਟਨ ਨੇ ਕੀਤਾ ਰਸ਼ੀਆ ਦੇ ਵਿੱਚ। They will alter, they will bring in laws ਜਿਹੜੇ ਕਿ ਮਾਈਨੋਰਿਟੀਜ਼ ਦੇ ਹਕੂਕ ਦੇ ਉੱਤੇ ਹਕੂਕ ਦੇ ਉੱਤੇ ਹਮਲਾ ਹੋਵੇਗਾ, ਹਕੂਕ ਦੇ ਉੱਤੇ ਹਮਲਾ ਹੋਵੇਗਾ।
ਨਹੀਂ, ਇਹੀ ਗੱਲਾਂ ਭਗਵੰਤ ਮਾਨ ਜੀ ਤੇ ਸਿਮਰਨਜੀਤ ਮਾਨ ਵੀ ਕਹਿੰਦੇ ਨੇ।
ਜਿਹੜਾ ਹੁਣ ਯੂਨੀਫਾਰਮ ਸਿਵਲ ਕੋਡ ਲੈ ਕੇ ਆਏ ਆ ਉੱਤਰਾਖੰਡ ਦੇ ਵਿੱਚ, ਦੈਟਸ ਉਹ ਉਹ ਮੁਸਲਮਾਨਾਂ ਤੇ ਸਿੱਖਾਂ ਤੇ ਈਸਾਈਆਂ ਤੇ ਦਲਿਤਾਂ, ਜੈਨੀਆਂ, ਬੋਧੀਆਂ, ਘੱਟ ਗਿਣਤੀਆਂ, ਗਰੀਬਾਂ ਲਈ ਖਤਰੇ ਦੀ ਘੰਟੀ ਆ। ਔਰ ਜਿਹੜਾ ਤੁਸੀਂ ਕਹਿੰਦੇ ਆ ਕਿ ਆਮ ਸਾਡੀ ਆਮ ਆਦਮੀ ਪਾਰਟੀ ਤੇ ਕਿਉਂ ਨਹੀਂ ਹਮਲਾ ਜੀ, my basic fight is against Bhagwant Mann and his ਆ ਜਿਹੜਾ ਫਰਜ਼ੀ ਇਹਨਾਂ ਨੇ ਰੇਤ ਦਾ ਇੱਥੇ ਇੱਕ ਕਿਲ੍ਹਾ ਖੜਾ ਕੀਤਾ ਬੋਗਸ। ਕੋਈ ਰਾਜਧਾਨੀ ਨਹੀਂ ਗੀ ਇਹ। ਰਾਜਧਾਨੀ ਇਹ ਤਾਂ ਰਹਿਣੀ ਸੀ ਜੇ ਆਪਣੇ ਅਸੂਲਾਂ ਤੇ ਕਾਇਮ ਰਹਿੰਦੇ। ਇਹ ਆਪਣੇ ਅਸੂਲਾਂ ਨੂੰ ਤਿਲਾਂਜਲੀ ਦੇ ਚੁੱਕੇ ਨੇ, ਉਹਨਾਂ ਤੋਂ ਕੋਹਾਂ ਦੂਰ ਨੱਠ ਚੁੱਕੇ ਨੇ, ਸਾਰੇ ਕਰਪਸ਼ਨ ਵਿੱਚ ਇੰਡਲਜ ਕਰ ਰਹੇ ਨੇ, ਸਾਰੇ ਇਮੋਰਲ ਐਕਟਸ। ਕਟਾਰੂ ਚੱਕ ਦਾ ਕੀ ਐਕਸ਼ਨ ਸੀਗਾ ਜੀ? ਮਤਲਬ ਭਗਵੰਤ ਮਾਨ ਦੇ ਕੋਲ ਕੀ ਹੈ ਐਕਸਪਲੇਨੇਸ਼ਨ ਹੈ ਕਿ ਮੈਂ ਕਟਾਰੂ ਚੱਕ ਨੂੰ ਕਾਹਦੇ ਲਈ ਮੇਨਟੇਨ ਕੀਤਾ ਹੋਇਆ ਵਾ? ਆ ਜਿਹੜੇ ਮਿਨਿਸਟਰਸ ਇਹਨਾਂ ਦੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ, ਜਿਹੜੇ ਐਮਐਲਏਜ਼, ਕਿਸੇ ਤੇ ਕੋਈ ਐਕਸ਼ਨ ਹੋਇਆ? ਸੋ ਸਾਡਾ ਹਮਲਾ ਹੈਗਾ, ਮੇਰਾ ਤਾਂ ਹਮਲਾ ਈਵਨ ਸੁਖਬੀਰ ਬਾਦਲ ਤੇ ਵੀ ਹੈਗਾ ਕਿ ਤੂੰ ਅਕਾਲੀ ਦਲ ਦੀ ਪੰਥ ਦਾ ਵਾਸਤਾ ਦਿੰਦਾ ਵਾ ਤੇ ਕੰਮ ਸਾਰੇ ਪੰਥ ਦੀ ਆਈਡੀਓਲੋਜੀ ਦੇ ਉਲਟ ਕਰ ਰਿਹਾ। ਤੁਹਾਡੇ ਕੋਲ ਪਈ ਰਹੀ ਆ ਜਿਹੜਾ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਇਨਕੁਆਇਰੀ ਰਿਪੋਰਟ, ਜਿਸ 'ਚ ਏਡੀਜੀਪੀ ਤਿਵਾੜੀ ਨੇ ਕਿਹਾ ਕਿ he has been he picked up by the police, ਬਾਕੀ ਇਨਵੈਸਟੀਗੇਸ਼ਨ ਹੋਣੀ ਸੀ, ਬਾਦਲ ਦੇ ਟੇਬਲ ਤੇ ਰਹੀ ਆ ਦਸ ਸਾਲ, ਨੋ ਐਕਸ਼ਨ। ਜੋ ਪਹਿਲਾਂ ਗੱਲ ਸੀਗੀ ਮੀਤ ਹੇਅਰ ਦੀ, ਮੈਂ ਤਾਂ ਅੱਜ ਵੀ ਤਾਰੀਫ ਕੀਤੀ ਕਿ ਮੀਤ ਹੇਅਰ ਨੂੰ ਭਗਵੰਤ ਨਫ਼ਰਤ ਕਰਦਾ ਵਾ, ਫੂਲਕਾ ਸਾਹਿਬ ਦਾ ਰਿਸ਼ਤੇਦਾਰ ਹੈ, ਮੈਂ ਤਾਂ ਅੱਜ ਵੀ ਤਾਰੀਫ ਕਰ ਰਿਹਾ ਉਹਦੀ। ਪਰ ਗੱਲ ਇਹ ਹੈ ਕਿ ਭਗਵਾ ਅ, ਮੀਤ ਦੇ ਤਾਂ ਆਪ ਹੀ ਭਗਵੰਤ ਨੇ ਪਰ ਕੱਟੇ ਹੋਏ, ਮਾਈਨਿੰਗ ਖੋਲੀ, ਐਜੂਕੇਸ਼ਨ ਖੋਲੀ, ਉਹਦੇ ਪੱਲੇ ਕੀ ਰਹਿਣ ਦਿੱਤਾ? Sports. So that's why I said, ਮੈਂ ਸਟੇਜ ਤੋਂ ਕਿਹਾ, ਤੁਹਾਨੂੰ ਵੀ ਕਹਿੰਦਾ ਕਿ ਭਗਵੰਤ ਨੂੰ ਕਹੋ ਆਪ ਲੜ ਲੈਣਾ, ਮੁੱਖ ਮੰਤਰੀ ਵੀ ਰਹਿ, ਤੰਤਰ ਵੀ ਵਰਤ, ਪੁਲਿਸ ਵੀ ਵਰਤ, ਪੈਸੇ ਵੀ ਦੇ, ਸ਼ਰਾਬ ਵੀ ਦੇ, ਮੈਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਨਹੀਂ ਕਰੂੰਗਾ, ਪਰ ਲੜ ਆਪ। ਅਗਰ ਤੂੰ ਚਾਹਣਾ, ਅਗਰ ਤੂੰ ਕਹਿਣਾ ਕਿ ਖਹਿਰਾ ਕੋਈ ਚੀਜ਼ ਹੀ ਨਹੀਂ ਸੀ, ਪਾਰਲੀਮੈਂਟ ਅਸੀਂ ਵਿਧਾਨ ਸਭਾ 'ਚ ਇਹਨੂੰ ਕੁਸਕਣ ਨਹੀਂ ਦਿੰਦੇ, ਤਿਤਲੀ ਆ ਫਲਾਨਾ, now is the time to come and face me here.
ਖਹਿਰਾ ਸਾਹਿਬ ਕੀ?
Khaira ਸਾਹਿਬ, ਜਿਹੜੇ ਮੀਤ ਹੈ ਤੁਸੀਂ।